ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਮੱਤੀ ਵਾਲੇ ਸ਼ੋਰੂਮ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਸਲਬ ਕਾਟਨ ਦੀ ਨਵੀਂ ਡਿਜ਼ਾਈਨਿੰਗ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਕੋਲ। ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਨੇ। ਰੇਟ ਸੁਣਨ ਲਈ ਵੀਡੀਓ ਲਾਸਟ ਤੱਕ ਜਰੂਰ ਦੇਖਿਓ। ਡਿਜ਼ਾਈਨ ਬਹੁਤ ਪਿਆਰੇ ਹੈ, ਕੱਪੜਾ ਬਹੁਤ ਸੋਹਣਾ ਹੈ। ਤੁਹਾਨੂੰ ਸਾਰੇ ਸੂਟ ਖੋਲ ਕੇ ਦਿਖਾਵਾਂਗੇ ਜੀ।
ਦੇਖੋ ਜੀ, ਡਿਜ਼ਾਈਨ ਦੇਖੋ।
ਬਹੁਤ ਪਿਆਰਾ ਡਿਜ਼ਾਈਨ ਹੈ, ਕਲਰ ਬਹੁਤ ਪਿਆਰੇ ਹੈ ਇਹਦੇ ਵਿੱਚ। ਬਾਟਮ ਦਿਖਾਓ ਜੀ ਇਹਦੀ। ਆਹ ਦੇਖੋ ਜੀ, ਬਾਟਮ ਹੈ। ਇਹ ਸ਼ਰਟ ਹੈ, ਸ਼ਰਟ ਦੇ ਉੱਤੇ ਗਲੇ ਦਾ ਹੈਂਡ ਵਰਕ ਹੈ। ਦੁਪੱਟਾ ਦਿਖਾਓ ਜੀ। ਵੈਰੀ ਬਿਊਟੀਫੁਲ ਕਾਟਨ ਦਾ ਦੁਪੱਟਾ ਹੈ ਜੀ।
ਕਾਟਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਜੀ।
ਆਹ ਦੇਖੋ ਜੀ, ਫੁੱਲ ਸਾਈਜ਼ ਦਾ ਦੁਪੱਟਾ ਹੈ।
ਕਲਰ ਦਿਖਾਓ।
ਕਲਰ ਦਿਖਾਓ ਜੀ ਇਹਦੇ। ਸਕਿਨ, ਗ੍ਰੇ, ਕਰੀਮ, ਬਹੁਤ ਪਿਆਰੇ ਕਲਰ ਨੇ ਜੀ।
ਬਿਲਕੁਲ ਨਿਊ ਕਲਰ ਹੈ।
ਨਿਊ ਕਲਰ ਜੀ। ਡਿਜ਼ਾਈਨ ਬਹੁਤ ਪਿਆਰਾ ਡਿਜ਼ਾਈਨ ਹੈ, ਜਿਓਮੈਟ੍ਰੀਕਲ ਡਿਜ਼ਾਈਨ ਹੈ। ਗਲੇ ਤੇ ਵੀ ਜਿਓਮੈਟ੍ਰੀਕਲ ਵਰਕ ਹੈ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਬਾਟਮ ਦਿਖਾਓ ਜੀ ਇਹਦੀ। ਆ ਦੇਖੋ ਬਾਟਮ ਜੀ, ਪ੍ਰਿੰਟਡ ਬਾਟਮ ਹੈ। ਦੁਪੱਟਾ ਬਹੁਤ ਪਿਆਰਾ ਹੈ। ਦੁਪੱਟਾ ਦਿਖਾਓ ਜੀ ਇਹਦਾ। ਬਹੁਤ ਸੋਹਣਾ ਦੁਪੱਟਾ ਹੈ। ਦੇਖੋ ਜੀ, ਫੁੱਲ ਸਾਈਜ਼ ਦਾ ਦੁਪੱਟਾ ਹੈ।
ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਡਿਜ਼ਾਈਨ।
ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਸਾਰਾ ਇਹ ਖਾਦੀ ਕਾਟਨ ਦਾ ਹੈ। ਆ ਦੇਖੋ ਜੀ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ।
ਕਲਰ ਲਗਾਓ ਜੀ ਇਹਦੇ।
ਰੰਗ ਦਿਖਾਓ ਜੀ ਇਹਦੇ।
ਹਾਂਜੀ ਬਾਈ ਜੀ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ।
ਬਿਲਕੁਲ ਨਿਊ ਕਲਰ ਹੈ। ਦੇਖੋ ਜੀ, ਦੇਖੋ ਜੀ, ਦੇਖੋ ਜੀ, ਬਹੁਤ ਪਿਆਰੇ ਕਲਰ ਹੈ। ਦੇਖੋ,
ਕਾਰਡ ਡਿਜ਼ਾਈਨ ਆਇਆ ਜੀ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ, ਬਹੁਤ ਸੋਹਣਾ ਮਾਲ ਹੈ ਜੀ। ਇਹਦੇ ਕਲਰ ਵੀ ਬਹੁਤ ਪਿਆਰੇ ਪਿਆਰੇ ਕਲਰ ਨੇ ਗਰਮੀਆਂ ਦੇ ਹਿਸਾਬ ਨਾਲ। ਆਈਸਕ੍ਰੀਮ ਕਲਰ ਦਿਖਾਓ, ਬੋਟਮ ਦਿਖਾਓ ਜੀ ਇਹਦੀ। ਆਹ ਬੋਟਮ ਆ ਗਈ ਜੀ।
ਪ੍ਰਿੰਟਡ ਬਾਟਮ ਹੈ ਜੀ ਇਹ।
ਪ੍ਰਿੰਟਡ ਹੀ ਦੁਪੱਟਾ ਰਹੇਗਾ ਜੀ, ਬਹੁਤ ਪਿਆਰਾ ਦੁਪੱਟਾ ਹੈ।
ਵੈਰੀ ਬਿਊਟੀਫੁਲ, ਬਹੁਤ ਸੋਹਣਾ ਦੁਪੱਟਾ ਹੈ, ਫੁੱਲ ਸਾਈਜ਼ ਦਾ ਦੁਪੱਟਾ ਹੈ।
ਕਲਰ ਦਿਖਾਓ ਜੀ, ਕਲਰ। ਆਹ ਕਲਰ ਆ ਗਏ ਨੇ ਜੀ, ਬਹੁਤ ਪਿਆਰੇ ਕਲਰ ਨੇ ਜੀ। ਆਈਸਕ੍ਰੀਮ ਕਲਰ, ਬਹੁਤ ਪਿਆਰੇ ਕਲਰ।
ਦੇਖੋ ਜੀ, ਸਲੱਬ ਕਾਟਨ ਦਾ ਸੂਟ, ਕਾਟਨ ਦਾ ਦੁਪੱਟਾ, ਰੇਟ ਸਿਰਫ ਸਾਢੇ ਤਿੰਨ ਸੌ ਰੁਪਏ।
ਰੇਟ ਇੱਕ ਵਾਰ ਫੇਰ ਧਿਆਨ ਨਾਲ ਦੁਬਾਰਾ ਸੁਣ ਲਓ, ਰੇਟ ਸਿਰਫ ਸਾਢੇ ਤਿੰਨ ਸੌ ਰੁਪਏ। ਮੱਤੀ ਵਾਲਿਆਂ ਦੇ ਸ਼ੋਰੂਮ 'ਚ ਇਹਦਾ ਰੇਟ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਇਹ ਕਾਟਨ ਦਾ ਸੂਟ ਹੈ, ਬਹੁਤ ਵਧੀਆ ਕੱਪੜਾ ਹੈ ਜੀ। ਸੂਟ ਬਾਜ਼ਾਰ ਵਿੱਚ ਤੁਹਾਨੂੰ ਪੰਜ ਸੌ, ਛੇ ਸੌ, ਸੱਤ ਸੌ ਰੁਪਏ ਦੀ ਰੇਂਜ 'ਚ ਮਿਲਣਾ ਹੈ। ਇਹ ਸਿਰਫ ਮੱਤੀ ਵਾਲੇ ਸ਼ੋਰੂਮ 'ਚ ਤੁਹਾਨੂੰ ਮਿਲਣਾ ਹੈ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ। ਦੇਖੋ ਜੀ, ਕਾਟਨ ਦਾ ਦੁਪੱਟਾ ਪੂਰਾ ਵਧੀਆ, ਸਲਬ ਕਾਟਨ ਦਾ ਸੂਟ, ਪਿਓਰ ਕਾਟਨ ਦਾ ਕੱਪੜਾ ਹੈ। ਹਾਂਜੀ, ਹੁਣ ਸੋਲੋ ਕਲਰ ਦੇ ਅਲੱਗ-ਅਲੱਗ ਡਿਜ਼ਾਈਨ ਦਿਖਾਓ ਜੀ।
ਲਓ ਜੀ, ਲਓ।
ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਨੇ। ਸੋਲੋ ਕਲਰ ਹੈ, ਦੇਖੋ ਜੀ।
ਕਰ ਦਿਓ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਾਡੇ ਇੰਸਟਾਗ੍ਰਾਮ ਪੇਜ ਨੂੰ ਵੀ ਕਰ ਦਿਓ ਫੋਲੋ।
ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਬਹੁਤ ਮਾਲ ਮਿਲ ਜਾਣਾ ਜੀ।
ਹਾਂਜੀ, ਦਿਖਾਓ ਜੀ, ਦਿਖਾਓ ਜੀ। ਬਹੁਤ ਡਿਜ਼ਾਈਨਿੰਗ ਹੈ ਜੀ, ਸਾਰੀ ਸਲਬ ਕਾਟਨ ਦੀ ਡਿਜ਼ਾਈਨਿੰਗ ਹੈ। ਇਸ ਰੇਟ 'ਚ ਬਾਜ਼ਾਰ 'ਚ ਕਿੱਥੇ ਵੀ ਨਹੀਂ ਮਿਲ ਸਕਦਾ ਇਹ ਰੇਟ ਸੂਟ। ਬਹੁਤ ਪਿਆਰੇ ਸੂਟ ਨੇ ਜੀ, ਫੁੱਲ ਡਿਜ਼ਾਈਨਿੰਗ ਹੈ, ਫੁੱਲ ਵੈਰਾਈਟੀ ਹੈ ਜੀ। ਹਾਂਜੀ, ਦੇਖੋ ਜੀ, thank you. ਇਹ ਸਿਰਫ ਮਿਲਣਾ ਤੁਹਾਨੂੰ ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ ਜੀ।